ਇਬਾਦਤ ਘੁਲੀ ਸੀ। ਅੱਜ ਵੀ ਆਪਾਂ ਕਿਉਂ ਨਹੀਂ ਤਰੱਕੀ ਕਰਦੇ? ਕਿਉਂਕਿ ਗੱਲਾਂ ਨਾਲ ਗੱਲ ਨਹੀਂ ਬਣਦੀ। ਜਿੰਨਾ ਚਿਰ ਹਰ ਘਰ 'ਚ ਨਿਤਨੇਮ ਨਾ ਸ਼ੁਰੂ ਹੋਇਆ, ਓਨਾ ਚਿਰ ਨਹੀਂ ਕੋਈ ਹੋਣਾ। ਓਨਾ ਕੁ ਚਿਰ ਜਿੱਦਾਂ ਕੱਪੜਾ ਭਿੱਜਾ ਰਹਿੰਦਾ ਨਾ ਗਿੱਲਾ, ਉਹ ਜਿੰਨਾ ਕੁ ਚਿਰ ਸੁਣੀਦਾ ਓਨਾ ਕੁ ਚਿਰ ਲਾਲੀ ਜਿਹੀ ਚੜ੍ਹੀ ਰਹਿੰਦੀ, ਫੇਰ ਉਦਾਂ ਦੇ ਹੋ ਜਾਈਦਾ। ਆ ਕਈਆਂ ਨੂੰ ਵੇਖੀਦਾ ਨਾ, ਤੇਰਾਂ ਪੋਹ ਵਾਲੇ ਦਿਨ ਰੋਂਦੇ ਹੁੰਦੇ ਗੁਰਦੁਆਰੇ, ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ ਜੋਰਾਵਰ ਫਤਿਹ ਸਿੰਘ। ਕਿਉਂ ਬੀਬੀਓ? ਕਈ ਬੀਬੀਆਂ ਨੂੰ ਵੇਖੋ, ਮੈਂ ਤੁਹਾਡਾ ਬੱਚਾ, ਬੜਾ ਰੋਣਗੀਆਂ ਗੁਰਦੁਆਰੇ। ਇੱਕ ਵਾਰ ਮੇਰੇ ਗਲ ਪੈ ਗਏ ਕਈ ਬੀਬੀਆਂ ਰੋਣ, ਭਾਈ ਸਾਹਿਬ ਨੇ ਧਾਰਨਾ ਪੜ੍ਹਤੀ ਵੀ ਠੰਡੇ ਬੁਰਜ 'ਚ ਬੈਠੀ ਮਾਤਾ, ਬੀਬੀਆਂ ਰੋਣ, ਤੇ ਮਗਰ ਮੈਂ ਧੰਨਵਾਦ ਕਰਨਾ ਸੀ। ਮੈਂ ਕਿਹਾ ਜਿੰਨੇ ਰੋਂਦਾ ਸਵੇਰੇ ਜਾਗੋ ਕੱਢਣੀ ਇਹਨਾਂ ਨੇ। ਮੈਂ ਕਿਹਾ ਪਖੰਡ ਹੁੰਦਿਆ ਆ, ਜਿੰਨੇ ਅੱਗੇ ਰੋਂਦਾ ਸਵੇਰੇ ਇਹਨਾਂ ਦਾ ਕੋਈ ਨਾ ਕੋਈ ਵਿਆਹ ਹੋਣਾ, ਇਹਨਾਂ ਪੈਲਸ 'ਚ ਉਹ ਗੰਦੀਆਂ ਬੋਲੀਆਂ ਪਾ ਕੇ ਨੱਚਣਾ, ਇਹ ਰਾਤ ਰਾਤ ਹੀ ਆ। ਤੇ ਕਈ ਲੜ ਪਏ, ਕਹਿੰਦੇ ਤੂੰ ਇਦਾਂ ਕਿਉਂ ਬੋਲਿਆ? ਮੈਂ ਕਿਹਾ ਸੱਚ ਹੈ, ਇਹ ਸਾਡੇ ਹੰਝੂ ਕਿਹੜੇ ਆ? ਇਹਨੂੰ ਗਧਾ ਰੋਣਾ ਕਹਿੰਦੇ, ਆਖੋ ਸਤਨਾਮ ਹੈ। ਵੀ ਜੀ ਅੰਦਰੋਂ ਕਿਤੇ ਰੋਲ ਗਏ, ਕਸਮ ਖਾ ਲਈਏ ਕਿ ਸਤਿਗੁਰੂ ਤੂੰ ਆਪਣੇ ਪੁੱਤਰਾਂ ਤੇ ਖੱਫਣ ਨਹੀਂ ਪਾਇਆ, ਤੂੰ ਆਪਣੀ ਅੰਮੀ ਦਾ ਸਸਕਾਰ ਨਹੀਂ ਕੀਤਾ, ਮੈਂ ਤੇਰੀ ਧੀ ਹੋ ਕੇ ਦਾਅਵਾ ਕਰਦੀ ਐ, ਮੇਰੇ ਘਰ ਦੇ ਵਿੱਚ ਪਤਿਤ ਪੁਣਾ, ਕੰਜਰ ਪੁਣਾ ਤੇ ਨਸ਼ਾ ਨਹੀਂ ਆਊਗਾ। ਪਰ ਕਿੱਥੇ? ਜਿੰਨਾ ਕੇਸਾਂ ਸਵਾਸਾਂ ਲਈ ਅਸੀਂ ਰੋਨੇ ਆ, ਮਾਤਾ ਨੇ ਸਿਰ ਕਟਾਏ ਬੰਦ ਬੰਦ, ਉਹ ਅਗਲੇ ਦਿਨ ਤਾਂ ਕੁਰਸੀ ਤੇ ਬੈਠੇ ਨੇ ਜਾ ਕੇ। ਮਹਾਰਾਜ ਨੇ ਖੱਫਨ ਨਹੀਂ ਪਾਇਆ ਦੋ ਗਜ ਤੇ ਡੇਢ ਲੱਖ ਰੁਪਈਆ ਦਿੰਦੇ ਤਿਆਰ ਹੋਣ ਦਾ, ਆਖੋ ਸਤਨਾਮ। ਫਿਰ ਪਤਾ ਕਹਿਣਗੇ ਬਾਬਾ ਜੀ ਆਹ ਕਥਾ ਨਾ ਕਰਿਆ ਕਰੋ। ਇੱਕ ਮੈਨੂੰ ਕਹਿੰਦਾ ਕਹਿੰਦਾ ਬਾਕੀ ਗੱਲਾਂ ਠੀਕ ਹੁੰਦੀਆਂ, ਤੁਸੀਂ ਇਤਿਹਾਸ 'ਚ ਰਿਹਾ ਕਰੋ। ਤੇ ਮੈਂ ਕਿਹਾ ਮੈਂ ਬਾਹਰਲੀ ਗੱਲ ਕਿਹੜੀ ਕੀਤੀ ਇਤਿਹਾਸ ਤੋਂ? ਕਹਿੰਦੇ ਆ ਜਿਹੜਾ ਤੁਸੀਂ ਵਿੱਚ ਤਵਾ ਜਿਹਾ ਲਾਉਣੇ ਆ ਨਾ। ਮੈਂ ਕਿਹਾ ਤਵਾ ਨਹੀਂ, ਤਵੇ ਪਿੰਡਾਂ ਦੇ ਚੌਂਕਾਂ 'ਚ ਲੱਗਦੇ ਹੁੰਦੇ ਆ, ਇਹ ਸਾਡੀ ਤਵਾਰੀਖ ਹੈ। ਸਾਡੇ ਬਾਪੂ ਨੇ ਜੋੜਾ ਨਹੀਂ ਪਾਇਆ, ਮੇਰੇ ਸਿੰਘਾਂ ਦੇ ਦਾੜੇ ਖੁੱਲੇ ਕੇਸ, ਕਿਤੇ ਜੁੱਤੀ ਨਾ ਆ ਜੇ। ਜੋ ਸਿੱਖੀ ਦੀ ਗੱਲ ਕਰੀਏ ਕਹਿੰਦੇ ਕਥਾ 'ਚੋਂ ਬਾਹਰ ਨਿਕਲਦੇ, ਤੇ ਕਥਾ ਤੇ ਸਾਰੀ ਸਿੱਖੀ ਦੀ ਆ। ਹੁਣ ਅਰਦਾਸ ਹੋਣੀ ਸਮਾਪਤੀ ਤੇ ਕਿੰਨੇ ਦਾਨ ਮਿਲਨੇ ਆਪਾਂ ਨੂੰ ਤੁਸੀਂ ਗਿਣਿਓ। ਸਿੱਖਾਂ ਨੂੰ ਹੈਗੀ ਸਾਡੇ ਘਰੇ। ਦੂਜਾ ਦਾਨ ਕਿਹੜਾ? ਕੇਸ ਦਾਨ। ਟਰਾਲੇ ਭਰ ਭਰ ਕੇ ਨਾਈ ਵੇਚਦੇ ਕੇਸ। ਐਦਾਂ ਕੌਮ ਜਾਗਣੀ, ਕਈ ਵੀਰਾਂ ਨੂੰ ਅਸਰ ਹੋ ਜਾਂਦਾ। ਪ੍ਰਚਾਰਕ ਅਸੀਂ ਨਹੀਂ ਬੋਲਾਂਗੇ, ਕੌਣ ਬੋਲੂ? ਪਹਿਲਾ ਸਿੱਖੀ ਦਾਨ, ਕੇਸ ਦਾਨ ਤੇ ਤੀਜਾ ਰਹਿਤ। ਜਿਹੜੇ ਤਮਾਕੂ ਦੇ ਖੇਤ ਚੋਂ ਗੁਰੂ ਗੋਬਿੰਦ ਸਿੰਘ ਦਾ ਘੋੜਾ ਨਹੀਂ ਨਾ ਲੰਘਿਆ, ਅੱਜ ਜਿੰਨੇ ਉੱਥੋਂ ਬਿਹਾਰ ਯੂਪੀ ਤੋਂ ਆ ਕੇ ਰੇਹੜੀਆਂ ਲਾ ਕੇ ਇੱਕ ਹੱਥ ਨਾਲ ਤਮਾਕੂ ਤੇ ਉਹੋ ਹੀ ਬੁੱਲ ਤੇ ਉਹੋ ਹੀ ਹੱਥ ਐ ਕਰਕੇ ਤੇ ਗੋਲ ਗੱਪੇ ਵੜ ਵੜ ਖਾਈ ਜਾਂਦੇ।
ਤੇ ਜਿਹੜੀ ਗੰਦਗੀ ਅੰਦਰ ਜਾਂਦੀ, ਇਹਨੇ ਤੜਕੇ ਉੱਠਣ ਦੇਣਾ, ਇਹਨੇ ਤੁਹਾਨੂੰ ਬਹਿਣ ਦੇਣਾ ਕਥਾ ਕੀਰਤਨ 'ਚ? ਇਹ ਤੀਸਰਾ ਦਾਨ ਰਹਿਤ। ਫਿਰ ਵਿਵੇਕ ਨਿਹੰਗਾ ਸਿੰਘਾਂ ਕੋਲੇ ਹੈਗਾ ਪਹਿਰਾ। ਤੇ ਤੁਸੀਂ ਕਿਤੇ ਵੇਖਿਓ ਜਿਹੜੇ ਨਿਹੰਗ ਸਿੰਘਾਂ ਦੇ ਚਿਹਰੇ ਆ ਨਾ, ਉਹਨਾਂ ਦਾ ਵੱਖਰਾ ਹੀ ਜਲੋ ਹੁੰਦਾ, ਮੇਕਅਪ ਦੀ ਲੋੜ ਨਹੀਂ, ਕਿੱਦਾਂ ਚਮਕਦੇ, ਉਹ ਵਿਵੇਕ ਦੀ ਕਿਰਪਾ ਸਰਬ ਲੋਹ ਦੀ। ਮੈਨੂੰ ਅਜੇ ਵੀ ਯਾਦ, ਮੇਰੀ ਉਹ ਕਲਿੱਪ ਵੀ ਕੱਟੀ ਆ ਵੀ ਮੈਂ ਅਨੰਦਪੁਰ ਸਾਹਿਬ ਗਿਆ ਤੇ ਰਾਤ ਨੂੰ ਮੈਂ ਟਿਕਿਆ ਤੇ ਅੱਖ ਖੁੱਲ ਗਈ ਡੇਢ ਕੁ ਵਜੇ, ਤੇ ਮੈਂ ਕਰਕੇ ਇਸ਼ਨਾਨ ਤੇ ਸਿੰਘ ਕਹਿੰਦਾ ਕਿੱਧਰ ਚੱਲੇ? ਮੈਂ ਕਿਹਾ ਵੀ ਅਨੰਦਪੁਰ ਸਾਹਿਬ ਦੀਆਂ ਗਲੀਆਂ ਦਰਸ਼ਨ ਨਾ ਕਰ ਲਈਏ, ਮੌਜ ਹੀ ਸੀ। ਉਹ ਅਸੀਂ ਚਲੇ ਗਏ, ਸਾਰੇ ਗੁਰਦੁਆਰੇ ਅਜੇ ਖੁੱਲੇ ਨਹੀਂ ਸੀ, ਚਾਰ ਵਜੇ ਸਾਢੇ ਤਿੰਨ ਤੇ ਸਵਾ ਦੋ ਢਾਈ ਤੇ ਇੱਕ ਗੁਰੂ ਘਰ ਸਾਨੂੰ ਖੁੱਲਾ ਮਿਲਿਆ, ਗੁਰੂ ਕਾ ਬਾਗ, ਨਿਹੰਗ ਸਿੰਘਾਂ ਦਾ ਜਿਹੜਾ ਤਰਨਾ ਦਲ। ਉੱਥੇ ਤਿੰਨੇ ਗ੍ਰੰਥ ਉਹ ਸਿੰਘ ਪ੍ਰਕਾਸ਼ ਕਰਨ ਦਾ, ਏਡੇ ਏਡੇ ਉੱਚੇ ਸੋਹਣੇ ਬਾਣਾ ਪਾਇਆ। ਅਸੀਂ ਉੱਥੇ ਅੰਦਰ ਲੰਗਰ 'ਚ ਚਲੇ, ਕਹਿੰਦੇ ਬਾਬਾ ਜੀ ਜਲ ਪਾਣੀ ਛਕ ਕੇ ਜਾਇਓ। ਤੇ ਜਦੋਂ ਲੰਗਰ 'ਚ ਗਏ, ਸਿੰਘਾਂ ਨੇ ਮੂੰਹ ਬੱਧੇ, ਸਰਬਲੋਹ ਦੀਆਂ ਦੇਗਾਂ ਕਮਰੇ ਕਮਰੇ ਜਿੱਡੀਆਂ ਰੇਤਾ ਨਾਲ ਮੰਨ ਜਾਂਦਾ ਹੈ। ਜਿਹੜਾ ਸਿੰਘ ਦੇਗ ਬਣਾਉਂਦਿਆਂ ਨੇ ਮੂੰਹ ਬੱਧਾ ਤੇ ਜਪਜੀ ਸਾਹਿਬ ਦਾ ਪਾਠ ਹੈ ਤੇ ਅੰਦਰ ਇਸ ਤਰ੍ਹਾਂ ਜਾ ਕੇ ਲੱਗਾ ਜਿਵੇਂ ਕੋਈ ਦੁਨੀਆ ਹੀ ਹੋਰ ਆ। ਤੇ ਜਿਹੜਾ ਉਹਨਾਂ ਭਾਂਡਿਆਂ 'ਚ ਛਕੂਗਾ ਤੇ ਲਾਲੀ ਤੇ ਆਉਣੀ ਐ, ਐਵੇਂ ਥੋੜਾ ਖੰਡੇ ਖੜਕੇ ਲੱਥੇ ਸਿਰ ਤੋਂ। ਆਪਾਂ ਖਾਨੇ ਗੰਦਗੀ ਆ ਤੇ ਗੱਲ ਵੀ ਟੁੱਟੀ ਕਰਦੇ ਆ ਲਿੱਸੀ। ਤਾਂ ਮਾਰੇ ਕਹਿੰਦੇ ਵਿਵੇਕ ਦਾਨ, ਵਿਸਾਹ ਦਾਨ। ਜਿੱਦਾਂ ਮਾਂ ਬੱਚਾ ਮੰਜੇ ਤੇ ਪਿਆ ਨਾ ਨਿੱਕਾ ਛੋਟਾ ਬੱਚਾ ਬੇਬੀ, ਉਹ ਆਟਾ ਗੁੰਨਦੀ, ਭਾਂਡੇ, ਰੋਟੀਆਂ, ਕੱਪੜੇ, ਪਰ ਉਹਦੀ ਨਿਗਾਹ ਹੁੰਦੀ ਕਿਤੇ ਨਿਆਣਾ ਡੇਗਣਾ ਪਵੇ ਨਿੱਕਾ। ਕਹਿੰਦੇ ਸਿੱਖਾ ਵਸਾਹ ਨਾ ਖਾਇਆ ਕਰ ਆਪਣੇ ਗੁਰੂ ਦਾ। ਟਰਾਲੀ ਚਲਾਉਂਦਾ, ਕਪੈਣ ਚਲਾਉਂਦਾ, ਟਰੈਕਟਰ ਚਲਾਉਂਦਾ, ਤੇਰੀ ਕੌਮ ਦੇ ਅਰਸ਼ੀ ਪਤੰਗਿਆਂ ਨੇ ਸੇਜ ਸ਼ਮਾਂ ਦੀ ਲਾਟ ਤੇ ਮੰਨਣੀ ਐ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਪੁੱਤ ਕਿਧਰੇ ਘਾਲਾਂ ਘਾਲਦੇ ਨੇ, ਛੰਨੇ ਖੋਪਰੀ ਦੇ ਫੜ ਕੇ ਪੁੱਤ ਜਿਸ ਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ। ਸਦੀਆਂ ਤੀਕ ਉਹ ਝੰਡੇ ਝੂਲਦੇ ਨੇ, ਉਹ ਪਰਚਮ ਆਕਾਸ਼ ਵਿੱਚ ਥੜਕਦੇ ਨੇ, ਜਿਸ ਵਿੱਚ ਨਾੜ ਸ਼ਹੀਦਾਂ ਦੀ ਚੱਲਦੀ ਹੈ, ਜਿਸ ਵਿੱਚ ਦਿਲ ਸ਼ਹੀਦਾਂ ਦੇ ਧੜਕਦੇ ਨੇ। ਪੂਰੇ ਵਰਲਡ 'ਚ ਤੁਹਾਡਾ ਨਿਸ਼ਾਨ ਝੁੱਲਣ ਦਿਆ ਸ਼ਹੀਦਾਂ ਦੇ ਲਹੂ ਕਰਕੇ। ਕਿਹੜਾ ਉਹ ਜਿਹੜਾ ਤੁਹਾਨੂੰ ਨਹੀਂ ਜਾਣਦਾ? ਪਾਰਸੀ, ਜੈਨੀ, ਬੋਧੀ, ਗੋਰਾ, ਲਤੀਨੀ, ਫਲਤੀਨੀ, ਜਿੱਧਰ ਮਰਜ਼ੀ ਚੱਲ ਜਾਓ, ਮਹਾਰਾਜ ਸਾਹਿਬ ਕਿਰਪਾ ਕਰ। ਪਾਤਸ਼ਾਹ ਜੀ ਕਹਿੰਦੇ ਇਹ ਜੋਤ ਨੇ ਜਦੋਂ ਗੱਦੀ ਤੇ ਬਹਿਣਾ ਤੇ ਇਹਦੇ ਹਯਾਤੀ ਵਿੱਚ ਗੁਰੂ ਸਾਹਿਬ ਨਹੀਂ ਹੋਣਗੇ। ਜਿਨ੍ਹਾਂ ਨੇ ਇਹਨਾਂ ਨੂੰ ਮੱਥਾ ਟੇਕਣਾ ਉਹ ਪਹਿਲਾਂ ਸ਼ਹਾਦਤ ਦਾ ਬਾਟਾ ਛਕ ਲੈਣਗੇ ਜੋਤੀ ਜੋਤ। ਔਰ ਇਹ ਬਚਨ ਮਹਾਰਾਜ ਨੇ ਉਸੇ ਵੇਲੇ ਕਰਤਾ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ। ਵਾਕਿਆ ਅੱਠਵੇਂ ਪਾਤਸ਼ਾਹ ਉੱਥੇ ਦਿੱਲੀ ਦੀ ਸੰਗਤ ਨੂੰ ਤਾਰਦੇ ਹੋਏ ਉਹਨਾਂ ਦੀ ਬਿਮਾਰੀ ਸਾਰੀ ਦੀ ਸਾਰੀ ਪਾਤਸ਼ਾਹ ਨੇ ਦੂਰ ਕਰਕੇ ਆਪਣੇ ਤੇ ਲਈ ਤੇ ਬਚਨ ਕੀਤਾ, ਬਾਬਾ ਬਸੇ ਗ੍ਰਾਮ ਬਕਾਲੇ ਬਨ ਗੁਰ ਸੰਗਤ ਸਭੈ ਸੰਭਾਲੇ। ਬਚਨ ਮਹਾਰਾਜ ਨੇ ਕੀਤੇ ਬਾਬਾ ਬੁੱਢਾ ਸਾਹਿਬ, ਹੁਣ ਦੂਰ ਹੋ ਗਈ ਸ਼ੰਕਾ। ਕਹਿੰਦੇ ਸਤਨਾਮ ਸ੍ਰੀ ਤੇਰੀਆਂ ਤੂੰ ਜਾਣੇ। ਦੂਸਰੀ ਘਟਨਾ ਬਾਬਾ ਗੁਰਦਿੱਤਾ ਜੀ ਦੇ ਵਿਆਹ, ਜਿਸ ਚੀਜ਼ ਦੀ ਅੱਜ ਲੋੜ ਹੈ ਕੌਮ ਨੂੰ, ਗਰੀਬ ਦਾ ਮੂੰਹ ਗੁਰੂ ਦੀ। ਬਾਬਾ ਗੁਰਦਿੱਤਾ ਜੀ ਦਾ ਵਿਆਹ ਏ ਤੇ ਸਭ ਤੋਂ ਵੱਧ ਮਾਵਾਂ ਨੂੰ ਪਿਆਰ ਹੁੰਦਾ ਨਿੱਕੇ ਬੱਚੇ ਨਾਲ। ਮੈਂ ਵੀ ਵੱਡਾ ਵਾਂ, ਵੱਡੇ ਜਿੰਨਾ ਮਰਜ਼ੀ ਕਮਾਈ ਕਰਨ, ਮਾਂ ਦੀ ਨਿਗਾਹ ਨਿੱਕੇ ਤੇ ਹੁੰਦੀ, ਭਾਵੇਂ ਨਿਕੰਮਾ ਹੀ ਹੋਏ। ਕਿਉਂਕਿ ਆਪਾਂ ਸਾਰੇ ਗ੍ਰਸਤੀ ਨਾ, ਉਹ ਭਾਵੇਂ ਅਮਲੀ ਹੋਵੇ, ਕੁਝ ਨਾ ਕਰੇ ਤੇ ਮਾਂ ਨੇ ਕਹਿਣਾ ਇਹ ਮੇਰਾ ਨਿੱਕਾ ਕਿੱਥੇ ਆ। ਵੱਡਾ ਜਿੰਨਾ ਮਰਜ਼ੀ ਕਮਾਈ ਕਰੇ, ਸਚਾਈ ਆਪਣੇ ਘਰਾਂ ਦੀ। ਇੱਧਰ ਗੁਰੂ ਪਿਤਾ ਤੇ ਗੁਰੂ ਮਾਤਾ ਸਭ ਤੋਂ ਵੱਧ ਪਿਆਰ ਵਰਤ ਰਿਹਾ ਮਾਤਾ ਨਾਨਕੀ ਜੀ ਨੇ। ਇੰਨੀ ਰੂਹ ਦੇ ਨਾਲ ਤੇਗ ਬਹਾਦਰ ਪਾਤਸ਼ਾਹ ਤਿਆਗ ਮੱਲ ਨੇ। ਮੈਂ ਅੱਗੇ ਨਾਂ ਦੀ ਗੱਲ ਕੀਤੀ ਸੀ ਨਾ, ਵੈਸੇ ਸਕੂਲਾਂ ਹਸਪਤਾਲਾਂ ਦੇ ਨਾਂ ਤੇ ਗੁਰੂ ਵਾਲੇ ਰੱਖ ਲਏ ਤੇ ਗੁਰੂ ਦੀ ਵਿੱਚ ਕਿਰਪਾ ਕਿੱਧਰ ਗਈ? ਜੇ ਮਹਾਰਾਜ ਦਾ ਨਾਂ ਤਿਆਗ ਮੱਲ ਆ ਨਾ, ਤੇ ਵੇਖੋ ਹੁਣ ਜਦੋਂ ਵਿਆਹ ਤੇ ਚੱਲੇ ਤੇ ਸਭ ਤੋਂ ਵੱਧ ਮੇਰੀ ਉਹ ਭੈਣੋ ਸੋਹਣੀ ਤਿਆਰੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ। ਸ਼ੇਰਵਾਨੀ, ਪਜਾਮੀ, ਤਿੱਲੇਦਾਰ ਜੁੱਤੀ, ਸੋਹਣੀ ਦਸਤਾਰ ਤੇ ਕਲਗੀ। ਬਰਾਤ ਦੇ ਵਿੱਚ ਸਭ ਤੋਂ ਵੱਖਰਾ ਟੌਰ ਮੇਰੇ ਸਤਿਗੁਰਾਂ ਦਾ। ਗੁਰ ਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ, ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ ਸਭ ਆਸਾ ਚਿੰਤ। ਬਰਾਤ ਤੁਰੀ ਜਾਂਦੀ ਆ, ਤੁਰਦਿਆਂ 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 ਕੀ ਨਿਗਾਹ ਪਈ, ਇੱਕ ਮਿੱਟੀ ਦੀ ਢੇਰੀ ਤੇ ਇੱਕ ਬੱਚਾ ਖੜੋਤਾ ਏ, ਕੰਬਦਾ ਪਿਆ ਏ, ਉਹਦੇ ਤੇੜ ਨਿੱਕਰ ਹੈ, ਅਲਫ ਨੰਗਾ। ਧੰਨ ਮੇਰੇ ਸਤਿਗੁਰੂ ਤਰਸ ਦੀ, ਦਇਆ ਦੀ, ਰਹਿਮਤ ਦੀ ਮੂਰਤ। ਕਹਿੰਦੇ ਸੱਜਣ ਵੀਰੇ, ਤੇਰੀ ਮਾਂ ਤੈਨੂੰ ਪਿਆਰ ਨਹੀਂ ਕਰਦੀ? ਛੋਟੀ ਅਵਸਥਾ। ਉਹ ਬੱਚਾ ਕਹਿਣ ਲੱਗਾ, ਕਹਿੰਦੇ ਹਾਂ ਸੱਜਣਾ, ਮੇਰੀ ਮਾਂ ਮੈਨੂੰ ਬੜਾ ਪਿਆਰ ਕਰਦੀ ਹੈ, ਮੈਨੂੰ ਨਵਾਉਂਦੀ ਹੈ, ਮੇਰਾ ਜੂੜਾ ਕਰਦੀ ਹੈ, ਮੇਰਾ ਦਿਹਾੜੀ 'ਚ ਵੀਹ ਵਾਰੀ ਮੱਥਾ ਚੁੰਮਦੀ, ਮੇਰੇ ਹੱਥ ਚੁੰਮਦੀ, ਮੈਨੂੰ ਬੜਾ ਪਿਆਰ ਕਰਦੀ। ਕਿਉਂਕਿ ਮਾਵਾਂ ਭਾਵੇਂ ਗਰੀਬ ਹੀ ਹੋਣ ਨਾ, ਮਾਵਾਂ ਵਰਗੀ ਮਮਤਾ ਨਹੀਂ ਕਿਤੇ ਲੱਭਦੀ। ਤਿੰਨ ਮਾਵਾਂ ਏ ਸਾਡੀਆਂ, ਇੱਕ ਧਰਤੀ ਮਾਂ, ਇੱਕ ਜਿਹਨੇ ਆਪਾਂ ਨੂੰ ਜਨਮ ਦਿੱਤਾ। ਆ ਪੇਟ ਪੜਵਾਉਣਾ ਸੌਖਾ ਨਹੀਂ, ਇੱਕ ਅੱਠ ਐਮ ਐਮ ਦੀ ਪੱਥਰੀ ਹੋ ਜੇ ਨੀਂਦ ਨਹੀਂ ਆਉਂਦੀ। ਮਾਂ ਨੌ ਮਹੀਨੇ ਇੱਥੇ ਰੱਖਦੀ, ਉਹ ਨਿਆਣਿਆਂ ਨੂੰ ਕਥਾ ਸੁਣਾਓ, ਤੁਹਾਡਾ ਸਤਿਕਾਰ ਕਰਨ। ਸਾਡੇ ਵਰਗਾ ਕਿਤੇ ਇੱਕੀ ਹਜ਼ਾਰ ਮੰਗ ਲਏ, ਪੱਚੀ, ਤੇ ਆਮ ਕਹਿਣਗੇ ਬਾਬਾ ਜੀ ਤੁਸੀਂ ਭੇਟਾ ਵਧਾਤੀ ਹੈ ਤੇ ਤੁਸੀਂ ਤੇ ਬਾਣੀ ਵੇਚਦੇ ਆ।
ਤੁਸੀਂ ਬਾਣੀ ਵੇਚਦੇ ਉਹ। ਮੈਂ ਭਰਾਵਾ ਤੇਲ ਵੀ ਪਾਉਣਾ, ਤਿੰਨ ਘੰਟੇ ਦਾ ਰਸਤਾ, ਦੋ ਤਿੰਨ ਸਿੰਘ ਨਾਲ ਆ ਤੇ ਕੀ ਰਹਿ ਜਾਂਦਾ? ਤੇ ਮੈਂ ਕਿਹਾ ਜਿੱਥੇ ਤੁਹਾਡੇ ਨਿਆਣਿਆਂ ਦਾ ਸਤਿਆਨਾਸ਼ ਹੋਇਆ, ਧੀਆਂ ਦੀ ਚੁੰਨੀ ਗਵਾਚੀ, ਮੁੰਡਿਆਂ ਦੀ ਪੱਗ ਗਵਾਚੀ, ਉੱਥੇ ਤੁਸੀਂ ਇੱਕ ਇੱਕ ਘੰਟੇ ਦਾ ਸੱਤ ਸੱਤ ਲੱਖ ਦਿੱਤਾ ਤੇ ਦੋ ਲੱਖ ਉੱਤੇ ਵੀ ਸੁੱਟਿਆ। ਕਦੇ ਨਹੀਂ ਕੋਈ ਬੋਲਿਆ ਵੀ ਆਪਦੀ ਮਿਹਨਤ ਦੀ ਕਮਾਈ ਕਿਹਨੂੰ ਦੇ ਦੀ। ਸਾਡੇ ਵੱਲ ਬੜੇ ਮਿਲਦੇ ਇਹੋ ਜਿਹੇ, ਆਖੋ ਸਤਨਾਮ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦ੍ਰਿਸ਼ਟੀ ਕਰਨ, ਰਹਿਮਤ ਕਰਨ, ਮਾਲਕ ਆਪ ਨੇ। ਜਾਗੋ, ਜਾਗਣਾ ਇਹ ਆ। ਮਹਾਰਾਜ ਸਾਹਿਬ ਕਹਿੰਦੇ ਵੀਰੇ ਤੇਰੀ ਮਾਂ ਤੈਨੂੰ ਇੰਨਾ ਪਿਆਰ ਕਰਦੀ ਹੈ ਤੇ ਤੇਰੇ ਕੱਪੜੇ ਕਿੱਥੇ ਆ? ਕਹਿਣ ਲੱਗੇ ਪਿਆਰੇ ਮੇਰੀ ਮਾਂ ਮੈਨੂੰ ਬਹੁਤ ਪਿਆਰ ਕਰਦੀ, ਚੰਨ ਛਿੰਦਾ ਹੀਰਾ ਲਾਲ ਕਹਿ ਕੇ ਨਵਾਜਦੀ। ਤੇ ਮਹਾਰਾਜ ਕਹਿੰਦੇ ਜੇ ਪਿਆਰ ਕਰਦੀ ਤੇ ਵੇਖ ਮੇਰੀ ਮਾਂ ਨੇ ਕਿੰਨਾ ਪਿਆਰ ਕੀਤਾ, ਸੋਹਣੀ ਸ਼ੇਰਵਾਨੀ, ਚੂੜੀਦਾਰ ਪਜਾਮੀ, ਤਿੱਲੇ ਵਾਲੀ ਜੁੱਤੀ, ਸਿਹਰੇ ਵਾਲੀ ਪੱਗ, ਕਲਗੀ, ਕੰਗਣ ਪਾਏ ਹੋਏ ਸੋਨੇ ਦੇ। ਉਹ ਬੱਚਾ ਕਹਿਣ ਲੱਗਾ, ਕਹਿੰਦਾ ਤੁਸੀਂ ਵੱਡੇ ਘਰੋਂ, ਆਖੋ ਸਤਨਾਮ। ਅਸੀਂ ਉਸ ਸਮੇਂ ਚੋਂ ਨਿਕਲੇ ਆ, ਮੈਨੂੰ ਤਾਂ ਪਤਾ ਲੱਗ ਜਾਂਦਾ ਦੇਣੇ ਵਾਲੇ ਕਿਸੇ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ। ਉਸ ਬੱਚੇ ਨੇ ਘਗਿਆ ਕੇ ਆਖਿਆ, ਕਹਿੰਦੇ ਲਾਲ ਜੀ ਤੁਸੀਂ ਵੱਡੇ ਘਰੋਂ, ਤੁਹਾਡਾ ਘਰ ਵੱਡਾ, ਦਰ ਵੱਡਾ, ਅਸੀਂ ਤੇ ਗਰੀਬ ਆ। ਮੇਰੀ ਮਾਂ ਕੋਈ ਪਿਆਰ 'ਚ ਕਮੀ ਨਹੀਂ ਰਹਿਣ ਦਿੰਦੀ, ਪਰ ਸਾਡੇ ਘਰ ਪੈਸੇ ਨਹੀਂ ਹੈਗੇ, ਸਾਡੇ ਘਰ ਕੱਪੜੇ ਨਹੀਂ ਹੈਗੇ, ਤਾਂ ਕਰਕੇ ਮੇਰੀ ਮਾਂ ਪਿਆਰ ਦਿੰਦੀ ਐ, ਪਰ ਕੋਈ ਨਹੀਂ ਸਮਾਂ ਆਵੇਗਾ ਮੈਂ ਵੀ ਤੇਰੇ ਵਰਗੇ ਪਾਵਾਂਗਾ। ਪਹਿਲੀ ਘਟਨਾ ਘਟੀ, ਮਹਾਰਾਜ ਦੇ ਨਾਂ ਦੇ ਵਿੱਚ ਵੀ ਬਰਕਤ ਆ।